ਨਾ।
ਤੇ ਹੌਲੀਆ ਨਹੀਂ ਪਿਆ ਵੀ ਮੇਰਾ ਫੋਨ ਡਿੱਗ ਪਿਆ।
ਜੇ ਤੇ ਇੱਥੋਂ ਫੋਨ ਡਾਗਾ ਫੇਰ ਖੜਾ ਨਹੀਂ ਛੱਡਣਾ ਇੱਧਰ।
ਫੇਰ ਇਹਨੇ ਸੌ ਵਾਲ ਕੱਢਣੀ ਸੀ ਗਿਣ ਕੇ। ਹੁਣ ਮੈਂ ਵੀ ਨਹੀਂ ਦਿੰਦੀ ਹੁਣ ਆਪਦਾ।
ਹਜੇ ਕਹਿੰਦੇ ਸੀ ਆਹ ਲੈ ਜਾਂਦਾ ਵੱਡਾ ਲੈ।
ਮੈਂ ਬੜਾ ਤਾਂ ਮੈਂ ਊਂ ਹੀ ਨਹੀਂ ਦਿੰਦੀ ਦਿੰਦਾ ਨਹੀਂ
ਉਹ ਡੈਡੀ ਨੇ ਫੋਨ ਸੈੱਟ ਲਿਆ ਸੱਚ ਅੱਜ ਫੇਰ।
ਹੈਂ?
ਫੋਨ ਸੈੱਟ ਲਿਆ ਡੈਡੀ ਨੇ।
ਕਿੱਥੇ?
ਪਤਾ ਹੀ ਨਹੀਂ ਬੰਦ ਆਈ ਜਾਂਦਾ।
ਚਲ ਤੀਜਾ ਫੋਨ ਆ ਹੁਣ ਉਹਦਾ ਚਲ ਵਧੀਆ ਮੌਜ ਲੱਗ ਗਈ ਹੁਣ।
ਹੂੰ ਹੂੰ
ਹੁਣ ਹੁਣ ਮੈਂ ਵੀ ਨਹੀਂ ਦਿੰਦੀ ਆਪਦਾ।
ਹੈਂ?
ਹੁਣ ਮੈਂ ਵੀ ਨਹੀਂ ਦਿੰਦੀ ਹੁਣ ਆਪਦਾ।
ਹਾਂ ਤਾਂ ਹੀ ਵਧੀਆ ਰਹਿ ਗਏ ਤੇਰੇ ਵਾਲਿਆਂ ਨੇ ਦਿੱਤਾ ਉਹਨੂੰ।
ਹੂੰ।
ਉਹ ਵੀ ਸਟਾ ਦੇਣਾ ਸੀ ਉਹਨੇ।
ਮੈਂ ਤੈਨੂੰ ਦੱਸ ਵੀ ਤਾਂ ਹੀ ਮੈਂ ਵੀ ਨਹੀਂ ਦਿੰਦੀ ਹੁਣ।
ਹਾਂ।
ਹੁਣ ਨਹੀਂ ਮੈਂ ਦਿੰਦੀ ਗੀ।
ਉਹਦਾ ਬੰਦ ਆਈ ਜਾਂਦਾ ਫੋਨ।
ਵਧੀਆ। ਉਹ ਤਾਂ ਜੈ ਵੱਡੇ ਦਾ 2000 ਦਾ ਹੋਊ ਤਿੰਨ ਦਾ ਹੋਊ ਚਾਰ ਦਾ ਹੋਊ।
ਹਾਂ।
ਇਹ ਤਾਂ ਹੈ ਵੀ 16 17000 ਦਾ।
ਤੇਰੇ ਵਾਲਾ ਮਹਿੰਗਾ ਆਏ ਨਾ ਦਈ ਉਹਨੂੰ ਹੁਣ।
ਨਾ ਨਾ ਮੈਂ ਦੇਣਾ ਹੀ ਨਹੀਂਗਾ
ਫੋਨ ਸੈੱਟ ਲਿਆ ਅੱਜ ਇਹਨੇ ਡੈਡੀ ਨੇ।
ਵਧੀਆ ਹੋ ਗਿਆ।
ਹਾਂ।
ਮੈਨੂੰ ਪਤਾ ਵੀ ਧੀ ਪੁੱਤ ਮੇਰੇ ਦੀ ਕਮਾਈ ਆਉਂਦੀ ਆ ਪੁੱਤ ਮੇਰਾ ਹੋਰ ਲੈ ਜੂ ਜੇ ਡਿੱਗ ਪਿਆ ਤਾਂ ਪਿਆ ਡਿੱਗ ਪਿਆ ਤਾਂ
ਪਤਾ ਨਹੀਂ ਲੱਗਾ ਕਿੱਥੇ ਡਿੱਗ ਪਈ ਹਾਂ। ਤੁਸੀਂ ਬਿਮਾਰ ਹੈਗੇ ਹੋ ਇਹ ਮੋਟਰਾਂ ਲੈ ਕੇ ਤੁਰੇ ਫਿਰਦੇ ਹੋ ਯਾਰ।
ਗੁਰੂ ਸਾਹਿਬ ਗੁਰ ਦੇ ਮੂਹਰੇ ਡਿੱਗ ਪਿਆ ਕਦੇ।
ਗੁਰੂ ਸਰ ਸੁਧਾਰ ਉਹ ਤਾਂ ਗੁਰੂ ਸਰ ਕੌਂ ਕਿਆ ਕਰਨੀ।
ਹੂੰ ਹੂੰ
ਤੁਸੀਂ ਤਾਂ ਕਹਿੰਦੇ ਨਾਨਕੇ ਜਾਣਾ ਵਾ ਫੜਿਆ ਕਿ ਗੱਪ
ਗਿਆ ਸੀ ਨਾਲ ਨਹੀਂ
ਤੈਨੂੰ ਪਤਾ ਹੀ ਨਹੀਂ ਲੱਗਾ ਗਾ।
ਉਹ ਵੀ ਮੈਨੂੰ ਪਤਾ ਨਹੀਂ ਲੱਗਿਆ।
ਹਾਂ
ਹਾਂ ਕਹਿੰਦੀ ਪਤਾ ਨਹੀਂ ਕਿੱਥੇ ਡਿੱਗ ਪਿਆ।
ਹਾਂ। ਤੇ ਫਿਰ ਪਤਾ ਕਿਵੇਂ ਲੱਗਾ?
ਫਿਰ ਔਲੇ ਕੋਲ ਜਾ ਕੇ ਪਤਾ ਲੱਗਿਆ।
ਹਾਂ? ਆਉਂਦੀ ਕੋਲੇ।
ਫੋਨ ਲੱਗਾ ਮੈਂ ਕਿਹਾ ਫੋਨ।
ਹਾਂ।
ਉੱਥੇ ਭਾਈ ਫਿਰ ਉੱਥੇ ਮੈਂ ਫੋਨ ਕੀਤਾ।
ਹਨਾ। ਹਜੇ ਕਹਿੰਦੇ ਸੀ ਆਹ ਲੈ ਜਾਂਦਾ ਵੱਡਾ ਲੈ।
ਮੈਂ ਬੜਾ ਤਾਂ ਮੈਂ ਊਂ ਹੀ ਨਹੀਂ ਦਿੰਦੀ।
ਲਮੜਾ ਹੁਣ ਲੈ ਕੇ ਨਹੀਂ ਜਾਂਦਾ ਇਹਨੂੰ।
ਇਹ ਸੱਟਿਆਂ ਦਾ ਖੜਾ ਨਹੀਂ ਛੱਡਣਾ ਸੀ ਮੰਮੀ ਨੇ ਡੈਡੀ ਤੇਰਾ।
ਹਾਂ ਗੱਲ ਸਿਆਣੀ ਹੈ। ਨਹੀਂ ਇਹ ਫੋਨ ਆਇਆ ਹੋਇਆ ਮਨਾ ਮੇਰਾ।
ਇਹਦਾ ਨਾ ਨਹੀਂ।
ਆ ਦੇਖੀ ਤਾਂ ਫੋਨ।
ਲੈ।
ਲੈ ਤੂੰ ਕੀ ਦੇਖ ਲੇਂਗੀ?
ਮੈਂ ਦੱਸ ਦੂੰ ਤੈਨੂੰ।
ਲਾ
ਲੈ ਦੇਖ ਕੇ ਲੈ ਦੱਸ ਦੂੰ ਮੈਨੂੰ ਮੈਂ ਦੱਸ
ਲੈ ਹੁਣ ਵੀ ਇੱਧਰ ਹੀ ਆਏ ਕਿਸੇ ਦਾ ਨਹੀਂਗਾ ਇਹਦਾ ਉਹਦਾ YouTube ਖੋਲ ਲਿਆ ਉਹਦਾ। ਲੈ।
ਮੇਰੇ ਕੋਲ ਨਾ ਮੈਂ ਤਾਂ ਦੇਖਦੀ ਸੀ ਮੈਂ।
ਲੈ।
ਹੂੰ
YouTube ਤਾਂ।
ਕੀ ਦੇਖਦੀ YouTube ਤੇ ਤੂੰ?
ਆਹੋ। ਸਵੇਰੇ ਉੱਥੇ ਇਕੱਠ ਵਾ ਜੋਗੇ ਵਾਲੇ ਕੋਲ ਅੱਡਲੇ ਵਾਲੇ ਕੋਲੇ ਜਾਣਾ ਲੋਕਾਂ ਨੇ।
ਹਾਂ।
ਪਿੰਡ ਪਿੰਡ ਦੀਆਂ ਟਰਾਲੀਆਂ ਪਿੰਡ ਪਿੰਡ ਦੀਆਂ ਗੱਡੀਆਂ।
ਚਲ ਤੂੰ ਵੀ ਜਾਇਆ ਤੂੰ ਵੀ ਜਾਇਆ।
ਮੈਂ ਵੀ ਅਸੀਂ ਤਾਂ ਜਾਣਾ। ਇਹ ਹੋ ਗਿਆ ਨਹੀਂ ਪਿਆ ਵੀ ਮੇਰਾ ਫੋਨ ਡਿੱਗ ਪਿਆ ਮੈਂ ਤਾਂ ਮਰ ਜਾਂਦੀ ਥਾਈਂ ਹਾਏ ਹਾਏ ਮੈਂ ਤਾਂ ਥਾਈਂ ਡਿੱਗ ਪੈਂਦੀ ਉੱਥੇ ਹੀ।
ਹੁਣ ਡਿੱਗ ਪਿਆ ਡਿੱਗ ਪਿਆ ਹੁਣ ਕੀ ਕਰੇ ਹਾਲ ਨੂੰ ਕੀ ਕਰੂਗਾ? ਲੈ ਦੇਖ ਲੈ।
ਹੂੰ।
ਡਿੱਗ ਪਿਆ ਡਿੱਗ ਪਿਆ ਫਿਰ ਕਿਉਂ ਉਹਨੂੰ ਕੀ ਕਰੂ?
ਮੈਂ ਤਾਂ ਜਾਨ ਨਿਕਲ ਜਾਂਦੀ। ਨਹੀਂ ਸੱਚੀ ਗੱਲ ਆ।
ਹੁਣ ਤਾਂ ਮਿਲਣਾ ਵੀ ਨਹੀਂ ਸੀਗਾ ਫੋਨ।
ਹੂੰ
ਹਾਂ
ਉਹਦਾ ਗੱਲ ਕਰ ਪਤਾ ਨਹੀਂ ਫਿਰ ਫੋਨ ਲਾਇਆ ਫਿਰ ਕਿਸੇ ਨੇ। ਬਾਬਾ ਬੰਦਾ ਹੀ ਭਲਾ ਮਾਨਸ ਹੋਊ ਵਿਚਾਰਾ ਕੋਈ।
ਨਹੀਂ ਉਹਨਾਂ ਦਫ਼ਤਰ ਦੇ ਦੋ।
ਹੈ?
ਹੁਣ ਚੱਕ ਕੇ ਦਫ਼ਤਰ ਦੇ ਦਾ ਸੜਕ ਤੋਂ।
ਅੱਛਾ ਇਹਦਾ ਗੱਲ ਕਰ ਥੋੜਾ ਫੋਨ ਸੁੱਚਾਂ ਵਾਲਾ ਸੀ ਤਾਂ ਮਿਲ ਗਿਆ ਤੁਹਾਨੂੰ।
ਹਾਂ ਨਹੀਂ ਦੂਜਾ ਹੁੰਦਾ ਕੋਈ ਨਹੀਂ ਮੈਂ ਨਾ
ਜੇ ਟੱਚ ਟੁੱਚ ਜਾ ਹੁੰਦਾ ਫੇਰ ਨਹੀਂ ਮਿਲਣਾ ਸੀ।
ਹੂੰ।
ਜਾਂ ਫੇਰ ਵੀ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਚੱਕ ਕੇ ਵਿਚਾਰਿਆਂ ਨੇ ਉੱਥੇ ਫੜਾਤਾ।
ਤੇ ਹੋਰ ਭਰਾਵਾ ਆਪਣਾ ਮੇਰੇ ਭਾ ਤਾਂ ਇਹ।
ਹਾਂ।
ਹਾਂ ਸਹੀ ਗੱਲ ਆ।
ਧੰਨ ਭਾਗ ਆ।
ਦੂਜੀ ਵਾਰੀ ਮਿਲਿਆ ਇਹ ਦੂਜੀ ਤੀਜੀ ਵਾਰੀ।
ਇੱਕ ਵਾਰੀ ਨਾਲੀ 'ਚ ਸੁੱਟਿਆ ਆਇਆ ਸੀ ਇੱਥੇ ਹੀ ਆਪਣੇ
ਉਹਦਾ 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 ਵਿੱਚ ਹੀ ਡਿੱਗ ਪਿਆ ਸੀ ਉਹ।
ਉਹਦਾ ਲੱਭਿਆ ਹੀ ਨਹੀਂ ਨਾਲੀ ਵਾਲਾ ਤਾਂ।
ਉਹਦਾ ਕੱਢਿਆ ਹੀ ਨਹੀਂ ਆਪਾਂ।
ਉਹ
ਲੱਭਿਆ ਤਾਂ ਸੀਗਾ ਉਹ ਗਲ ਗੁਲ ਗਿਆ।
ਹੂੰ।
ਗਲਿਆਂ ਨੇ ਕੱਢੇ ਨਹੀਂ ਹੱਥ ਹੀ ਨਹੀਂ ਪਾਇਆ ਡੈਡੀ ਨੇ ਨਾਲੀ 'ਚ।
ਨਹੀਂ ਨਹੀਂ ਉਹ ਕੱਢੇ ਨਾਲੀਆਂ ਵਾਲਿਆਂ ਨੇ।
ਉਹ ਕੱਢਿਆ ਹੀ ਨਹੀਂ।
ਹੂੰ।
ਉਹ ਕੱਢਿਆ ਹੀ ਨਹੀਂ। ਉਹਨਾਂ ਨੇ ਕੱਢ ਕੁ ਲਿਆ।
ਇੱਕ ਨਾਲੀਆਂ ਵਾਲਿਆਂ ਨੇ ਇੱਕ ਰਾਹ 'ਚ ਸੁੱਟ ਗਿਆ ਸੀ ਪਤਾ ਨੀ ਕਿੱਥੇ ਜਾਣਾ ਸੀ ਜਾਂਦਾ ਸੀ।
ਕਿੱਥੇ ਉਹ ਪਿਸ਼ਾਬ ਕਰਨ ਲੱਗਿਆ ਉੱਥੇ ਡਿੱਗ ਪਿਆ ਆਪ ਆਪਣੇ ਕੋਈ ਸੱਤਵਾਲ ਨੂੰ ਸੜਕ ਜਾਂਦੀ ਆ ਮੋੜ ਤੇ।
ਹੂੰ ਉਹ ਨਹੀਂ ਬਾਹਲੇ ਫੋਨ ਛੱਟਿਆ ਡੈਡੀ ਨੇ ਤਾਂ।
ਤੇ ਫੋਨ ਲਾਇਆ ਤੇ ਉਹ ਬੋਲੀ ਉਹ ਭਾਈ ਬੋਟੋਂ ਟੋਂ ਕਰੇ ਫਿਰ ਮੈਂ
ਜੇ ਤੇਥੋਂ ਡਿੱਗਦਾ ਤੇ ਲਾ ਮੰਮੀ ਫੋਨ।
ਹੂੰ।
ਹੈਂ?
ਹੂੰ ਹੂੰ ਫੇਰ ਇਹਨੇ ਸੌ ਵਾਲ ਕੱਢਣੀ ਸੀ ਗਿਣ ਕੇ ਇੱਕ ਵੀ ਨਹੀਂ ਸੌ।
ਜੇ ਤੇਥੋਂ ਫੋਨ ਡਿੱਗ ਫੇਰ ਖੜਾ ਨਹੀਂ ਛੱਡਣਾ ਇੱਧਰ। ਹਾਂ ਸਹੀ ਗੱਲ ਆ।
ਤਾਂ ਹੀ ਆਪਾਂ ਤਾਂ ਹੀ ਆ ਬੜਾ ਫੋਨ ਲੈਂਦੇ ਨਹੀਂ ਆਹੀ ਰੱਖੀਦਾ।
ਹੂੰ ਅਸੀਂ ਦਿੰਦੇ ਹੀ ਨਹੀਂ ਤੈਨੂੰ ਵੱਡਾ ਮੁੰਡਾ ਦੇਣਾ ਕੀ ਆ।
ਸਹੀ ਆ।
ਲੈ ਦੱਸ। ਉਹ ਭੈਣੇ ਮੈਂ ਸਭ ਨਾ ਸਭ ਕੋ ਮੇਰੇ ਆ ਕਹਿੰਦੇ ਕਹਿੰਦੇ ਮੈਂ ਦਿੰਦੇ ਨਹੀਂ ਲਾ ਸੁਣ ਲਾ ਗੱਲ ਇੰਦਰੀ ਹੈ?
ਆਹੋ ਲੈ ਲਾ।
ਹਾਂ ਇਹਨੂੰ ਚਲਾਉਣਾ ਕਾਹਦਾ ਆ ਗਿਆ ਹੁਣ ਮੰਮੀ
ਲੈ ਲਾ ਮੈਂ ਕਿਹੜਾ ਮੈਨੂੰ ਲੈ ਕੇ ਤਾ
ਮੈਂ ਤਾਂ ਜਾਣ ਕੇ ਨਹੀਂ ਲੈਂਦਾ ਨਹੀਂ
ਨੂੰ ਫੋਨ?
ਮੇਰੇ ਮੁੰਡੇ ਨੇ ਲੈ ਕੇ ਦਿੱਤਾ ਤੂੰ ਆਪਦਾ ਲੈ ਲਾ।
ਲੈ।
ਚਲੋ ਚੰਗਾ ਠੀਕ ਹੈ ਫਿਰ ਠੀਕ ਹੈ।
ਮੇਰੇ ਮੁੰਡੇ ਨੇ ਦਿੱਤਾ ਮੈਨੂੰ।
ਇਹਦਾ ਹੁਣ ਚਲਾਉਣਾ ਆ ਗਿਆ ਇਹਨੂੰ ਤਾਂ ਕਹਿੰਦੀ ਹੈ ਤੁਹਾਨੂੰ। ਸਹੀ ਗੱਲ ਆ।
ਠੀਕ ਆਪਾਂ ਜਾਣ ਕੇ ਨਹੀਂ ਲੈਂਦੇ ਨਹੀਂ ਜਾਣ ਤੇ ਫੋਨ ਨੂੰ ਕੀ ਆ।
ਆ ਨਹੀਂ ਠੀਕ ਆ ਉਹ ਜੇ ਡੈਗ ਡੁੱਗ ਵੀ ਪਵੇ ਫੇਰ ਵੀ।
ਹੂੰ
ਐ ਇਹ ਹੁਣ ਡਿੱਗ ਪਿਆ ਡਿੱਗ ਪਿਆ ਇਹ ਹਜ਼ਾਰ ਬਾਰਾਂ ਸੌ ਸੀਗਾ।
ਹਾਂ।
ਆਹ ਚਾਰ ਹਜ਼ਾਰ ਦਾ ਸੀ।
ਚਲੋ ਹੁਣ ਬਈ ਇਹਨਾਂ ਦਾ ਬਹੁਤ ਚਿਰ ਹੋਇਆ।
ਨਾ ਹਜ਼ਾਰ ਬਾਰਾਂ ਦਾ ਦੱਸਦਾ।
ਇਹ ਤਾਂ ਹੁਣ ਵੀ ਕਹਿੰਦੀ ਆ ਵੀ 4000 ਦਾ ਹੀ ਵਿਕੂਗਾ।
ਇਹ ਬਹੁਤ ਚਿਰ ਹੂੰ।
ਹਾਂ। ਇਹਦਾ ਹੁਣ ਫੋਨ ਕੀਰਾ ਸ਼ੋਰੂਮ ਚੋਂ ਕਢਾ ਲਿਆ ਦੂਜੇ ਦਿਨ ਅੱਧੇ ਦਾ ਰੇਟ ਦਾ ਰਹਿ ਜਾਂਦਾ।
ਨਹੀਂ।
ਨਾ ਹੋਰ ਕਿੰਨੇ ਦਾ ਵਾ ਫੋਨ? ਇਹਦਾ ਫਿਲਟਰ ਦਾ ਨਹੀਂ ਖਹਿੜਾ ਛੱਡਦੀ ਉਹਦਾ ਕਹਿੰਦਾ ਵਿੱਚ ਦਿੱਤਾ ਲਾ ਮੈਂ।
ਇੱਧਰ ਮੇਰੀ ਗੱਲ ਸੁਣ ਮੈਨੂੰ ਅੱਜ ਕੰਮੇ ਨੇ ਮੈਂ ਕੰਮੇ ਨੂੰ ਆਖਿਆ ਉਹਨੇ 16 ਨੇ ਗੱਲ ਕਰੀ ਕੁੜੀ
ਹਾਂ। ਹਾਂ।
ਲੈ
ਨੇ।
ਹਾਂ ਕੀ ਕਹਿੰਦੀ?
ਸੋਲਾਂ ਆਨੇ
ਉਹ ਕਹਿੰਦੇ ਡੈਡੀ ਜੇ ਹੁਣ ਫੋਨ ਲਵਾਵਾਂ ਆਪਣਾ ਫਿਲਟਰ ਲਵਾਵਾਂਗੇ ਹਜ਼ਾਰ ਬਾਰਾਂ ਸੌ ਰੁਪਏ ਉੱਤੇ ਖਰਚ ਲੱਗੂਗਾ।
ਹਾਂ। ਹਾਂ। ਹਾਂ ਟੂਟੀਆਂ ਦਾ।
ਟੂਟੀਆਂ ਵੀ ਪਾਈਪ ਵੀ ਪਊ।
ਹੂੰ।
ਹੂੰ।
ਹਾਂ।
ਤੇ ਕਹਿੰਦੇ ਹੁਣ ਇੱਥੇ ਮਰਾਨ ਮੋਟਰ ਚਲਾ ਲਈਦੀ ਆ ਭਾਂਡੇ ਧੋ ਲਈਦੇ ਆ ਤੱਤੇ ਪਾਣੀ ਨਾਲ।
ਹਾਂ। ਹਾਂ ਆ ਮੰਮੀ ਇਹ ਹਾਂ।
ਹੈਂ ਵੀ ਕਹਿੰਦੇ ਹੁਣ ਤਾਂ ਹੁਣ ਤਾਂ ਕਹਿੰਦੇ ਆ ਪ- ਪ- ਤੌੜੇ ਪਾ- ਗੱਡ ਗੱਡ ਕੇ ਪਾਣੀ ਦਿੱਤਾ ਕੀਤਾ ਚੁੱਲ੍ਹਿਆਂ ਦੇ ਮਗਰ।
ਹਾਂ ਹਾਂ।
ਇਹਦਾ ਇਹਦਾ ਹੁਣ ਰਕਾਨ ਬਣੀ ਵੀ ਇਹ ਕਿਤੇ ਗੱਲ ਇਹ ਕਿਤੇ ਗੱਲ ਨੂੰ ਗੱਲ ਸਮਝਦੀ ਆ।
ਹਾਂ ਸਹੀ ਗੱਲ ਆ।
ਨਾ ਨਾ ਨਾ।
ਉਹਦੇ ਪਾਣੀ ਦਿੱਤਾ ਐ ਆ ਨਾ ਉਹ ਭਾਂਡੇ ਉੱਥੇ ਥੜੇ ਤੇ ਲੈ ਜਾਂਦੀ ਆ ਮੋਟਰ ਚਲਾ ਲੈਂਦੀ ਆ ਕਿ ਬਾਲਟੀ ਭਰ ਲੈਂਦੀ ਆ।
ਤੇ ਤੂੰ ਬਾਹਰ ਕਰ ਲੈ ਜਾਗਾ ਜਾ ਕੇ।
ਨਾ ਮੈਂ ਲੈ ਜਾ ਕਰੂੰਗੀ ਮੈਂ ਤਾਂ ਭਾਂਡੇ ਚੱਕਦੀ ਕੇ ਫਿਰਿਆ ਕਰੂੰਗੀ।
ਬਾਹਲੇ ਹੁੰਦਾ ਬਈ ਬਾਹਲੇ ਹੁੰਦੇ ਆ, ਕੀ ਕਰੀਏ।
ਹੂੰ। ਆ ਆਪਣਾ ਫਿਰ ਟੱਬਰ ਵੱਡਾ।
ਪਰ ਰੋਡ ਤੇ ਆ ਸੜਕ ਤੇ ਨਾ ਲੈ ਜਾ ਕਰ।
ਬਾਹਲੇ ਹੁੰਦੇ ਆ ਆਪਣੇ ਭਾਂਡੇ।
ਉਹੀ ਤਾਂ ਗੱਲ ਆ ਆਪਣਾ ਫਿਰ ਟੱਬਰ ਵੀ ਵੱਡਾ ਨਾ ਭਾਂਡੇ ਵੱਧ ਹੁੰਦੇ।
ਨਹੀਂ ਨਹੀਂ ਆਹ ਸੜਕ ਤੇ ਲੈ ਜਾ ਕਰ ਇਕੱਠੇ ਕਰਕੇ।
ਹਾਂ।
ਕਿਉਂ ਜਾਣੇ ਆ?
ਹੋਰ?
ਅੱਗੇ ਸੜਕ ਤੇ ਜਾਂਦੀ ਸੀ।
ਨਹੀਂ ਹੋਰ ਤਾਂ।
ਜਦੋਂ ਟੱਬਰ ਵੱਡਾ ਸੀਗਾ ਤੇ ਉਦੋਂ ਸੜਕ ਤੇ ਜਾਂਦੀ ਸੀ।
ਨਹੀਂ ਉਦੋਂ ਤੇ ਉਦੋਂ ਉਦੋਂ ਹੀ ਸੀ ਫਿਰ।
ਗਿਆਨੀ ਪਈ ਬੜਾ ਢਿੱਲਾ ਹੋ ਗਿਆ ਬੜਾ।
ਮਾਮਾ ਕੀ ਹੋ ਗਿਆ ਮਾਮੇ ਨੂੰ?
ਹੂੰ। ਉਹ ਕਹਿੰਦਾ ਮੇਰਾ ਕੋਈ ਪਤਾ ਹੀ ਨਹੀਂ ਲੈਣ ਨਹੀਂ ਆਉਂਦਾ ਕਹਿੰਦਾ।
ਕੱਲ ਨੂੰ ਜਾਵਾਂਗੇ ਫਿਰ।
ਨਾ ਭੈਣ ਚੱਕਦੀ ਆ।
ਨਾ ਲਾਉਂਦੀ ਆ।
ਮੈਨੂੰ ਤਾਂ ਚੱਲ ਕਦੇ ਚੱਲ ਮੈਂ ਕਿ ਮੈਂ ਨਹੀਂ ਚੱਕਾਂ ਮੈਂ ਤਾਂ ਆਪ ਮੈਨੂੰ ਤਾਂ ਸੁੱਖਾਂ ਦਾ ਨੰਬਰ ਨਿਕਲ ਗਿਆ ਮੇਰੇ ਕੋਲ ਤਾਂ।
ਹੂੰ।
ਮੈਂ ਤਾਂ ਹੀ ਨਹੀਂ ਇਹਨੇ ਲਾਈ ਰੱਖਿਆ ਕਰਨਾ ਸੀ ਉਹੀ ਕਰਦੀ ਆ।
ਹੂੰ।
ਆਹੋ ਨਾਟਕਾਂ ਤੋਂ ਨਹੀਂ ਵੇਲ YouTube ਵਾਲਿਆਂ ਤੋਂ।
ਨਹੀਂ ਮੈਂ ਕਿਹਾ
ਹੂੰ।
ਰੌਲਾ ਤਾਂ ਆਹ
ਹੂੰ।
ਇਹ ਮੈਂ ਕਹਿੰਦਾ ਨਾ ਇਹ ਦਿਮਾਗ ਨਹੀਂ ਥੱਕਦਾ ਯਾਰ।
ਨਾਟਕਾਂ ਤੋਂ ਨਹੀਂ ਵੇਲ। ਹਾਂ। ਹੈਂ?
ਇਹ- ਇਹਦਾ ਦਿਮਾਗ ਥੱਕ ਜਾਂਦਾ ਆ ਹੁਣ ਪੈ ਜਾਣਾ ਬੁੱਲ ਚ ਜਿਉਂ ਲੈਣਾ
ਇਹ ਦਿਮਾਗ ਨਹੀਂ ਥੱਕਦਾ।
ਹਾਂ।
ਜਿੰਨੇ ਚਿਰ ਫੜਦੀ ਨਹੀਂ ਹੱਥ 'ਚ ਦਸ ਨਹੀਂ ਵੱਜਦੇ ਨੌ ਨਹੀਂ ਵੱਜਦੇ
ਹੂੰ।
ਹਾਂ।
ਉਹਨਾਂ ਚਿਰ ਇਹ ਥੱਕੂਗਾ ਨਾ।
ਹਾਂ
ਹੂੰ।
ਮੈਂ ਉਹੀ ਦੇਖੀ ਜਾਣੇ ਵਾਰ-ਵਾਰ ਉਹੀ ਦੇਖੀ ਜਾਣੇ ਵਾਰ ਵੀ ਅੱਜ ਨਵਾਂ ਆਇਆ ਹੋਵੇ ਤਾਂ ਚੱਲ ਨਵਾਂ ਕਹਿ ਦਿਆਂ ਵੀ ਅੱਜ ਨਵਾਂ ਆਇਆ।
ਫੋਨ ਦੇਖਦਾ।
ਨਾ ਮੈਂ ਉਹੀ ਮੈਨੂੰ ਤਾਂ ਕਹਿੰਦਾ ਮੈਂ ਸਵੇਰ ਦੀ ਤੂੰ ਘਰੇ ਆ ਮੈਂ ਕਦੋਂ ਵੇਖਿਆ ਸਵੇਰ ਦੀ ਦਾ ਤਾਂ ਮੇਰਾ ਕੰਮ ਨਹੀਂ ਮੁੱਕਿਆ ਲੀੜੇ ਨਹੀਂ ਮੁੱਕੇ ਮੇਰੇ ਬਾਹਰ ਨੂੰ ਹੁਣ ਭੁਖੜਾ ਲਾ ਕੇ ਬਾਹਰੋਂ ਫਿਰ ਕੇ ਆ
ਆਹੋ ਦਾਲ ਕਾਹਦੀ ਆ? ਉਹ ਦਾਲ ਦੂਲ ਕਾਹਦੀ ਅੱਜ? ਓਏ ਕੀ ਉੱਥੇ ਆ ਬਿਮਾਰਾਂ ਦਾ ਖਈਆ ਧਰੀ ਧਰੀ ਰੱਖਦੀਆਂ ਤੀਜੇ ਕੁ ਦਿਨ ਸਾਗ ਧਰ ਲੋ ਸਾਗ ਧਰ ਲੋ ਸਾਹ ਆਉਂਦਾ ਨਹੀਂਗਾ ਹਾਂ।
ਨਾ ਮੇਰਾ ਸਾਗ ਤੇ ਮਿਲਦਾ ਵੀ ਨੀ ਮੁੱਲ ਲਿਆ ਲਿਆਉਂਦਾ ਤਾਂ ਜਾ ਕੇ ਦਿਖਾਉਂਦਾ ਤਾਂ ਮੈਨੂੰ ਨਹੀਂ ਜਾ ਕੇ ਦਿਖਾਉਂਦਾ ਮੈਨੂੰ
ਖੜ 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 ਕਰਦੀ ਰਹਿੰਦੀ ਆ। ਆ ਨਹੀਂ ਆਉਂਦਾ ਇੰਦਰ। ਰਹਿਣ ਦੇ। ਔਰ ਇਹ ਮਾਰੀ ਜਾਂਦੀ ਆ ਮੈਂ ਤਾਂ ਤੂੰ ਜਮਾ ਹੀ ਨਹੀਂ ਤੋੜਦਾ।
ਦਿਖਾਉਂਦਾ ਤਾਂ ਸਹੀ ਜਾ ਕੇ ਹਾਂ
ਹਾਂ।
ਹਾਂ।
ਉਹੀ ਤਾਂ ਗੱਲ ਆ ਬਿਮਾਰੀ ਦਾ ਘਰ ਜਿਹਾ ਹਰਾ ਜਿਹਾ ਰਹਿਣਾ ਲੈਂਦੀ ਹੈ
ਇਹ ਰੋਜ਼ ਹੀ ਰੋਜ਼ ਹੀ ਬਰਸੀਮ ਤੇ ਚਾਰਾ ਡੰਗਰਾਂ ਵਾਲਾ ਤੋਂ ਧਰ ਧਰ ਕੇ ਮੇਰੂ।
ਲੈਣਾ ਇਹ ਵੀ ਨਹੀਂ ਮਿਲਦਾ ਇਹ ਵੀ ਮੁੱਲ ਮਿਲਦਾ
ਉਹ ਆ। ਮੇਰੀ ਗੱਲ ਨਾਲ ਪੈਸੇ ਨਿਕਲਦੇ ਆਪਣੇ, ਲੈ ਲੈਨੇ ਆ।
ਕਿੱਥੋਂ?
ਵੇਚ ਹੀ ਦੇਣੀ ਆ ਆਪਾਂ।
ਕੀ ਤੋਂ ਲੈਣੀ ਹੈ ਗਾਂ?
ਅਮਲੀ ਦਵਾ ਦੂਗਾ।
ਹਮ, ਉਹੋ ਜੀ ਗਾਂ ਉਹੋ ਜੀ ਗਾਂ ਹੋਊ।
ਲੋ ਜਾ ਯਾਰ ਜਾਓ ਪਰੇ ਯਾਰ। ਲੋ ਜਾ, ਜੇ ਆਪਾਂ ਚੰਗੀ ਲੱਗੂ ਤਾਂ ਹੀ ਲਿਆਵਾਂਗੇ।
ਪਤਾ ਨਹੀਂ ਭਾਈ ਅੱਗੇ ਛੜਾ ਮਾਰਦੇ ਅੱਗੇ ਮੋੜੀਆਂ ਆਉਂਦੀਆਂ
ਉਹ ਜਾ ਪਰੇ ਮੋੜਦੀਆਂ ਮੜਾਉਂਦੀਆਂ ਮਾਰੀ ਜਾਂਦੀਆਂ ਬਾਬਾ ਜਾਣਦੇ, ਹੁਣ ਤਾਂ ਮੈਂ ਤੁਹਾਡੇ ਮੂਹਰੇ ਹੱਥ ਬੰਨੇ।
ਗਾਇ ਮੋੜੀਆਂ ਹਮ।
ਹਾਂ, ਜੇ ਪੈਸੇ ਨਿਕਲਦੇ ਤਾਂ ਉਹੀ ਨਿਕਲਦੇ ਨੇ।
ਹੂੰ ਪੈਸੇ ਹੁਣ ਤੱਕ ਤਾਂ ਨਿਕਲੇ ਨਹੀਂ ਪੈਸੇ।
ਉਹ ਯਾਰ ਹੁਣ ਨਿਕਲਦੇ ਨੇ, ਉਹਨੇ ਲੈ ਜਾ, ਸਵੇਰੇ ਚਾੜ ਦੇਣਾ ਤੈਨੂੰ ਲੜਾ ਦੇਣਾ।
ਹੂੰ। ਲੈ, ਉਹੋ ਜੀ ਗਾਂ ਹੋਊ ਲਦਾ ਦੇਣਾ।
ਲੋ ਜੀ ਯਾਰ, ਹਾਏ ਓ ਰੱਬਾ, ਯਾਰ ਮੈਨੂੰ ਨਹੀਂ ਪਤਾ ਲੱਗਾ।
ਕੀ ਕਰਨੀ ਆ ਗਾਂ ਐਵੇਂ ਮੈਂ।
ਇਹ ਪੁੱਤ ਲੈ ਕੇ ਵੇਚ ਦਿਆਂਗੇ ਬੇਟੇ, ਲੈ ਦੱਸ ਆਪਾਂ ਇਹਨੇ ਰੱਖਣੀਆਂ ਨੇ।
ਹੂੰ। ਉਹ ਛੱਡੋ ਐਵੇਂ।
ਲੈ, ਇੰਦਰਜੀਤ ਦਾ ਸੂਣ ਵਾਲੀ ਹੈ ਬਹਿਣ।
ਅਸੀਂ ਨਹੀਂ ਲੈਣੀ ਗੀ ਐਵੇਂ।
ਯਾਰ ਇਹ ਕੀ ਕਰਦਾ ਜਵਾਕ ਜਾਟ ਹੈਂ?
ਆਹ।
ਇਹ
ਜਵਾਕ ਕੀ ਕਰਦਾ ਮੈਂ ਜਵਾਕ ਸਹੀ ਕਹਿੰਦਾ ਫਿਰ ਵੀ ਸੂਣ ਵਾਲੀ ਦਾ ਕੀ ਕਰਾਉਣਾ ਸੀ
ਹੂੰ।
ਉਹ ਆਖੇ ਸੂਗੀ।
ਗੇੜਾ ਚੱਕਦੇ ਹੀ ਹੰਭ ਜਾਈਦਾ ਹੁੰਦਾ
ਆ ਐਵੇਂ ਮਾਰੀ ਜਾਂਦਾ ਡੈਡੀ ਤਾਂ।
ਲਾ
ਪਹਿਲਾਂ ਰਾਖੀਆਂ ਕਰੋ ਫਿਰ ਉਹਨਾਂ ਨੇ ਗੇੜਾ ਵੱਜਣੇ ਦੋ ਟੋਕਰੇ ਪਾਥੀਆਂ ਦੇ ਉਹ ਅਮ, ਫੂਕ ਕੇ ਧਰਦੀ
ਉਹ ਜਾ ਪਰੇ ਯਾਰ ਹੈ। ਜਾ
ਹਾਂ।
ਦੇਖਿਆ ਇਹ- ਇਹਨੂੰ ਮਾਰੀ।
ਹੂੰ।
ਇਹਨੂੰ ਮਾਰੀ ਮਾਰੀ।
ਤੇ ਆਹੋ ਫਿਰ ਮਸਾਂ ਦਾ ਜੋੜੀਆਂ ਉਹਨੇ ਪੱਥ ਪਾ ਦੇਣਾ ਵੀ ਉਹਦੀ ਛਾਤੀ ਦੁਖਣ ਲੱਗ ਜਾਂਦੀ ਪਾਥੀਆਂ ਪੱਥ ਦੀ ਦੀ।
ਤੇ ਹੋਰ ਹੋਰ ਜੋੜ ਲੈ।
ਹੂੰ।
ਹਮ, ਹੋਰ ਕਿੱਥੇ ਜੋੜਨਾ ਬਥੇਰਾ
ਤੇ ਗੋਹਾ ਗ- ਗੋਹਾ ਤੇ ਹੋਊਗੀ।
ਹੂੰ।
ਆਪਣੇ ਖੇਤ ਚ ਲਵਾਂਗੇ
ਚੰਗਾ ਲੈ ਲਈ ਉਹ ਤੋਂ ਬੈਠੀ ਹੋਵੇਂ ਕਿਤੇ ਇੰਗਲੈਂਡ ਚ।
ਉਹ ਤਾਂ ਲੈ ਲਈ
ਜੰਗ ਜਿੱਤੀ ਨੀ?
ਨਾ
ਚੁੱਪ ਕਰ।
ਨਾ ਨਾ। ਕਿਹੜੀ ਜੰਗ 'ਚ ਸੀ ਡੈਡੀ?
ਹੈਂ।
ਪਤਾ ਨਹੀਂ ਮੈਨੂੰ ਤਾਂ
ਲੈ ਇਹਨੂੰ ਪੁੱਛ ਲੈ ਕਿਹੜੀ ਸੀਗਾ।
ਲੈ ਮੈਨੂੰ ਤਾਂ ਪਤਾ ਹੀ ਨਹੀਂ ਕਿਹੜੀ ਜੰਗ 'ਚ ਸੀਗਾ।
ਇਹਨੂੰ ਪਤਾ ਹੋਊ ਨਾ।
ਮੈਨੂੰ ਨਹੀਂ ਪਤਾ ਕਿਹੜੀ ਆ ਆਪਾਂ ਨੂੰ ਨੀ।
ਚਲੋ ਜੀ।
ਲੈ ਡੈਡੀ।
ਚਲ ਠੀਕ ਆ।
ਜਿੱਤੀ ਨਹੀਂ ਫਿਰ ਜੰਗ ਡੈਡੀ ਨੇ? ਜਿੱਤੀ ਸੀ ਜੰਗ ਉਹ।
ਹਮ।
ਹਾਂ ਡੈਡੀ 71 ਦੀ ਜੰਗ।
71 ਦੀ। ਹੂੰ।
ਜਿੱਤੀ ਸੀ ਡੈਡੀ ਨੇ।
ਹੂੰ ਤਾਂ ਹੀ ਉਹ ਤਸਮਿਆਂ ਨਾਲ ਢੇਰ ਲੱਗਾ ਪਿਆ ਅੰਦਰ।
ਹਾਂ। ਹੈ?
ਉਹ ਤਾਂ ਮੇਰੇ ਪਿੰਡ ਮੇਰੇ ਪਏ ਨੇ ਤੇ ਤੇ ਤੈਨੂੰ ਲਾਲਾ ਸਾਹ ਹੋਣ ਲਗਾ ਤੂੰ ਇਹ ਵੀ
ਲੈ ਕਿੱਥੇ ਆ ਮੈਂ ਦੇਖੇ ਆ ਡੈਡੀ ਤੁਹਾਡੇ ਮੈਡਲ ਉਹ।
ਪਏ ਆ ਹੈਗੇ ਆ।
ਕਿੱਥੇ ਆ ਦਿਖਾ ਮੈਨੂੰ ਤਾਂ।
ਪਤਾ ਨਹੀਂ ਕਿੱਥੇ ਆ।
ਲੈ ਸਾਂਭੇ ਹੀ ਨਹੀਂ ਇਹਨਾਂ ਨੇ।
ਅੱਗੇ ਪੇਟੀ 'ਚ ਸੀਗੇ।
ਸਾਂਭੇ ਨਹੀਂ ਬਹਾਦਰੀ ਦੇ ਚਿੰਨ।
ਪਤਾ ਨਹੀਂ ਤਾਂ ਮੈਨੂੰ ਤਾਂ ਕਿੱਥੇ ਗਏ ਆ।
ਹੂੰ
ਇਹਨਾਂ ਨੇ ਕਮਾ
ਵਿੱਚੇ ਡਿੱਗ ਡੁੱਗ ਹੋਣੇ ਆ ਉਹਦੇ ਪੇਟੀ ਦੇ ਜਾਂ ਉਹਦੇ
ਕੱਲ ਨੂੰ ਲੱਭਾਂਗੇ ਆਪਾਂ।
ਹੂੰ
ਨਾ ਜਾਈਆਂ ਭਾਲ ਕੇ ਲੱਭੂਗਾ ਉਹ।
ਕੋਈ ਨਾ ਫਿਰ ਰਜਾਈਆਂ ਵੱਧ ਕੀਮਤੀ ਉਹ ਪਤਾ ਕਿੰਨੇ ਕੀਮਤੀ ਆ।
ਨਾ ਨਾ ਨਾ
ਇਹਨਾਂ ਨੂੰ ਮੁੱਲ ਹੀ ਨਹੀਂ ਪਤਾ ਰੈਡੀ ਉਹ ਚੀਜ਼ ਦਾ।
ਇਹਨਾਂ ਨੂੰ ਬਹੁਤ ਕੀ ਪਤਾ।
ਹਾਂ।
ਪਤਾ ਨਹੀਂ ਗਾ ਮੈਨੂੰ ਤਾਂ ਕਿੱਥੇ ਆ।
ਇਹਨਾਂ ਨੂੰ ਬਹੁਤ ਕੀ ਪਤਾ ਹੂੰ।
ਇਹਦੀ ਤਾਂ ਕੋਈ ਵਰਦੀ ਨਹੀਂ ਰਹੀ।
ਆ ਬਾ ਤੁਸੀਂ ਸਾਂਭੀਆਂ ਨਹੀਂ ਲਹੀ ਗਿਆ ਹੁਣ ਡੈਡੀ ਕੀ ਕਰੇ?
ਹਮ, ਸਾਹਮਣੇ ਕਿ ਡੈਡੀ ਨੇ ਵੰਡਤੀਆਂ ਆਪ ਹੀ।
ਲੈ।
ਚਲੋ ਹੁਣ ਆਪਾਂ ਕੀ ਕਰਨਾ?
ਆਹ ਕਰੇ ਲੈ
ਲੈ ਨਿਸ਼ਾਨੀ ਤਾਂ ਰੱਖਣੀ ਸੀ।
ਚਲੋ
ਇੱਕ ਡਾਂਗਰੀ ਆ ਬਸ।
ਹਾਂ। ਕਿੱਥੇ ਆ ਡਾਂਗਰੀ
ਡਾਂਗਰੀ ਇਹ ਸੰਦੂਕ ਚ ਰੱਖੀ ਹੁਣ। ਗਾਂ ਕਿੱਡੇ ਦੀ ਬਣਦੀ ਸੀ?
ਗਾਂ ਬਣ ਜੂਗੀ ਤੀਹ ਕੁ ਹਜ਼ਾਰ ਦੀ।
ਕਿੰਨੇ ਦੀ?
ਤੀਹ ਕੁ ਹਜ਼ਾਰ ਦੀ।
ਤੀਹ ਹਜ਼ਾਰ ਦੀ। ਮੈਂ ਉਹ ਅਜੇ ਸੂਣਾ ਉਹਨੇ।
ਗਾਈਆਂ ਮਹਿੰਗੀਆਂ ਗਾਈਆਂ ਬਹੁਤ ਮਹਿੰਗੀਆਂ ਨੇ।
ਉਹ ਐਵੇਂ ਹੀ ਮਾਰੀ ਜਾਂਦਾ ਡੈਡੀ ਤਾਂ।
ਮੈਂ ਸੂਣਾ ਹਜੇ ਉਹਨੇ।
ਹਾਂ ਤੂੰ ਰਹਿਣ ਦੇ ਛੱਡ ਪਰੇ ਐਵੇਂ।
ਉਹ ਯਾਰ ਸੋਨੂੰ ਵੀ ਘਰੇ ਨਾ ਕੋਈ ਸਾਨੂੰ ਛੱਡ ਜਵੇ। ਬਾਹਰ ਬੰਦ ਕਰ ਰੱਖਿਆ ਕਰੋ ਕਰਕੇ। ਹੋ ਵਾਹ ਵਾਹਿਗੁਰੂ
ਬੰਨ ਜਾਣਗੇ ਤੇਰੇ ਦੇਣ ਅੱਗੇ ਬਿੱਟੂ ਦੀਆਂ ਝੋਟੀਆਂ ਆ ਜਾਂਦੀਆਂ। ਕਦੇ ਦੋ ਆ ਗਈਆਂ ਕਦੇ ਇੱਕ ਆ ਗਈ।
ਹੂੰ।
ਬਾਬਾ ਬਾਪੂ ਅੱਜ ਦੋ ਝੋਟੀਆਂ ਚੜਾ ਲੈਣੀਆਂ ਬਸ।
ਹੂੰ ਚੜ ਦਿੰਦਾ ਫਿਰ ਤੂੰ ਦੇਖ ਲਿਆਗਾ
ਹਾਂ ਦੋ ਝੋਟੀਆਂ ਅੱਜ ਆ ਹੀ ਜਾਣੀਆਂ ਤੇਰੀਆਂ ਹੱਥਾਂ ਤੇ ਹੀ ਪਹੁੰਚ ਜਾਣੀਆਂ ਤੇਰੇ ਕੋਲੇ।
ਉਹ ਮੈਂ ਤਾਂ ਲਿਆਵਾਂ।
ਹੂੰ
ਪਰ ਮੈਨੂੰ ਹੁਣ ਮੈਨੂੰ
ਹਾਂ ਤੂੰ ਕਹਿੰਦੀ ਲਿਆਵੇਂ ਜੇ ਖਰਚੇ ਤੋਂ ਖਰਚਾ ਕਰਕੇ ਲਿਆਉਣੀਆਂ ਤਾਂ ਉਹ ਕਹਿੰਦੇ ਲਿਆਉਣੀਆਂ ਜੇ ਲੈਣੀਆਂ ਉਹ ਤਾਂ ਦਿੰਦਾ ਨੀ ਤੈਨੂੰ ਕੋਈ।
ਹੁਣ ਮੈਨੂੰ ਕੁਛ ਨਹੀਂ ਲਾ ਹੁਣ ਤੇ ਮੈਨੂੰ ਲਿਆਉਣ ਨਹੀਂ ਦਿੰਦੇ ਦੱਸ ਕੀ ਕਰ
ਨਾ ਉਹ ਤਾਂ ਕੋਈ ਦਿੰਦਾ ਨਹੀਂ ਹੁਣ ਬੰਨ ਤੇ ਵੀ ਜਾਣੋ ਹਟ ਕੇ ਉੱਥੇ ਵੀ ਰੌਲਾ ਪਿਆ ਪਿਆ ਹੋ ਕੋਈ ਇਹਨਾਂ ਦਾ।
ਹੂੰ।
ਹਟ ਗਿਆ ਇਹ ਜਾਣੋ ਮੈਨੂੰ ਪਤਾ ਨਾ ਉੱਥੇ ਵੀ ਪੈਸੇ ਪੂਸੇ ਦਾ ਪਿਆ ਪਿਆ।
ਆਪਾਂ ਉੱਥੇ ਕਿਹਦੇ ਪਰ
ਇਹ ਤਾਂ ਹੀ ਨਹੀਂ ਜਾਂਦਾ ਡਰਦਾ ਹੁਣ ਉਧਰ ਨੂੰ।
ਨਾ ਮੈਂ ਤਾਂ ਜਾਣ ਜੇ ਮੈਂ ਤਾਂ ਜਾਣਾ।
ਹੂੰ
ਹੂੰ ਕਦੋਂ ਜਾਣਾ ਤੂੰ ਵਾਹ ਗਿਆ ਤੂੰ ਝੂਠ ਬੋਲਦਾ।
ਜਾਗਦਾ ਹਾਂ ਮੈਂ।
ਉਹ ਲਾ ਲਿਆ ਫੋਨ ਬਿੱਟੂ ਨੂੰ।
ਹੂੰ
ਹਾਂ ਲਾ ਲਿਆ ਬਸ ਉਹ ਕਹਿੰਦਾ ਸਵੇਰੇ ਮਈਆਂ ਆਉਣੀਆਂ ਦੋ। ਦੇਖੀ ਚੱਕ ਲੈਣ ਦੇ ਉਹਨੂੰ ਫੋਨ ਤੋਂ ਚੱਕ ਲੈਣ ਦੇ ਫੋਨ ਉਹਨੂੰ
ਚੱਕਣਾ ਚੱਕਣਾ ਹੀ ਨਹੀਂ ਉਹਨੇ। ਉਹ ਵੀ ਹੁਣ ਪਹਿਲੀਆਂ ਤਰੀਕਾਂ ਦੀਆਂ ਹੋਈਆਂ ਉਹਨੇ ਕਹਿਣਾ ਬਾਬੇ ਕੋਲੇ ਪੈਸੇ ਆਏ ਹੋਣੇ ਆ।
ਹਾਂ।
ਇਹ ਚੱਕਣਾ ਚਾਹੀਦਾ ਹੁਣ।
ਹੂੰ ਫੇਰ ਕੋਈ ਗੱਲਬਾਤ ਹੋਈ ਆ ਜਾਂ ਇਹਨਾਂ ਦੀ?
ਹੂੰ
ਹੁਣ ਨਹੀਂ ਚੱਕਣਾ ਉਹਨੂੰ ਪਤਾ।
ਮੈਂ ਰੋਟੀ ਲਾ ਸਾਢੇ ਛੇ ਹੋ ਗਏ।
ਲਾਉਣੀ ਆ।
ਚਲੋ
ਅੱਜ ਨਹੀਂ ਪੜੀ ਸੀ ਕਰਦਾ।
ਲਾਈਟ ਹੀ ਨਹੀਂ ਆਈ ਹਜੇ ਹੁਣ
ਲਾਈਟ ਨਹੀਂ ਆਈ। ਉਹ ਮੈਂ ਕਿਹਾ ਆਇਆ ਫਿਰ ਹਾਜ਼ਮ ਜੀ ਹੋ ਜਾਂਦੀ ਹੈ ਰੋਟੀ ਆਧੀ ਵੀ।
ਹੋ ਹੋ
ਹੂੰ
ਦੋ ਘੰਟੇ ਨਹੀਂ ਰਾਤ ਨੂੰ ਫੇਰ ਖਾ- ਹਾਂ ਕਿਤੇ ਕੋਈ ਰਹਿੰਦੀ ਹੈ ਮੰਮੀ ਦਾ।
ਹੋ ਹੋ ਹੋ
ਚਾਰ ਪੰਜ ਲਾ ਦੇ ਦੇ
ਰੋਟੀਆਂ।
ਰੋਟੀਆਂ ਦਾ ਐ ਪੁੱਛਣ ਲੱਗੇ ਨੇ ਮੈਂ ਇੱਥੇ ਡੋਡੇ ਵਾਲਾ ਦਾ ਟੱਬਰ ਹੁੰਦਾ ਵੀ 15 15 ਖਾਣੀਆਂ।
ਠੀਕ ਆ ਮਿਲ ਗਿਆ ਮੈਨੂੰ ਯਾਰ ਫੋਨ ਹੋਰ ਯਾਰ ਮੈਨੂੰ ਤਾਂ ਐ ਨਹੀਂ ਵੀ ਪਤਾ ਵੀ ਕਿੱਥੇ ਡਿੱਗਿਆ ਕਿੱਥੇ ਨਹੀਂ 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 ਹੂੰ। ਠੀਕ ਚੰਗਾ।